ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ AAP ਸਰਕਾਰ ਨੂੰ CBI ਦਾ ਵੱਡਾ ਝਟਕਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਸੂਤੇ ਫਸ ਗਏ ਨੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਾਮਲੇ ਨੂੰ ਲੈ ਕੇ, ਕਿਉਂਕਿ ਉਹ ਮਾਮਲਾ ਹੁਣ ਫਿਰ ਵੱਡੇ ਪੱਧਰ ਤੇ ਇੱਕ ਵੱਡਾ ਮੁੱਦਾ ਬਣ ਗਿਆ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੁਦ ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਦੇ ਲੜਕੇ ਅਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਮੁਲਾਕਾਤ ਕੀਤੀ ਗਈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਟ ਨੂੰ ਚੇਤਾਵਨੀ ਦਿੱਤੀ ਕਿ ਇਹ ਮਾਮਲਾ ਚੌਵੀ ਘੰਟਿਆਂ ਦੇ ਵਿੱਚ ਹੱਲ ਕੀਤਾ ਜਾਵੇ। ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹ ਚੌਵੀ ਘੰਟੇ ਯਾਦ ਰਹੇ, ਨਾ ਕਰਨਲ ਪੁਸ਼ਪਿੰਦਰ ਬਾਠ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਲੜਕੇ ਨਾਲ ਸੰਪਰਕ ਹੋਇਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੇ ਵਿੱਚੋਂ। ਲੇਕਿਨ ਉਧਰ ਕਰਨਲ ਬਾਠ ਹੋਰੀਂ ਵਾਰ-ਵਾਰ ਗੱਲ ਕਹਿ ਰਹੇ ਸੀ ਕਿ ਅਸੀਂ ਘਰ ਬੈਠਣ ਵਾਲੇ ਨਹੀਂ, ਜਿੰਨੀ ਦੇਰ ਤੱਕ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਉਹ ਦੋਸ਼ੀ ਨਹੀਂ ਚਲੇ ਜਾਂਦੇ। ਯਾਨੀ ਕਿ ਮਾਮਲਾ ਹੈ ਤਿੰਨ ਅਤੇ ਚਾਰ ਮਾਰਚ ਦੀ ਰਾਤ ਨੂੰ ਪਟਿਆਲੇ ਦੇ ਵਿੱਚ, ਜਦੋਂ ਤਿੰਨ ਇੰਸਪੈਕਟਰਸ ਅਤੇ ਅੱਠ ਜਿਹੜੇ ਕਾਂਸਟੇਬਲ ਸੀ, ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ ਕਰਨਲ ਪੁਸ਼ਪਿੰਦਰ ਬਾਠ ਦੀ, ਉਹਨਾਂ ਦੇ ਲੜਕੇ ਦੀ। ਕਰਨਲ ਪੁਸ਼ਪਿੰਦਰ ਬਾਠ ਨੂੰ ਅੱਠ ਸੱਟਾਂ ਲੱਗੀਆਂ, ਕਰਨਲ ਪੁਸ਼ਪਿੰਦਰ ਬਾਠ ਦੇ ਲੜਕੇ ਦੀ ਨੱਕ ਦੀ ਹੱਡੀ ਟੁੱਟੀ ਅਤੇ ਬਾਅਦ ਵਿੱਚ ਸਾਰਾ ਇਹ ਮਾਮਲਾ ਜਿਹੜਾ ਹੈ ਐਸਐਸਪੀ ਨਾਨਕ ਸਿੰਘ ਹੁਣਾਂ ਵੱਲੋਂ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਲੇਕਿਨ ਕਰਨਲ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਵੱਲੋਂ ਤਿੰਨ ਚਾਰ ਮਾਰਚ ਦੀ ਰਾਤ ਤੋਂ ਬਾਅਦ ਰੱਜ ਕੇ ਦਸ ਦਿਨ ਹੰਗਾਮਾ ਕੀਤਾ ਗਿਆ, ਡੀਸੀ ਦੇ ਦਫ਼ਤਰ ਦੇ ਅੱਗੇ ਜਾ ਕੇ ਪ੍ਰੋਟੈਸਟ ਕੀਤਾ ਗਿਆ, ਤਾਂ ਜਾ ਕੇ ਐਫ ਆਈ ਆਰ ਦਰਜ ਹੋਈ। ਇਵਨ ਦੋ ਪੰਜਾਬ ਸਰਕਾਰ ਨੇ ਵੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਭਰੋਸਾ ਦਵਾਇਆ ਕਿ ਸਿੱਟ ਵੱਲੋਂ ਵੱਡੇ ਪੱਧਰ ਤੇ ਜਿਹੜੀ ਹੈ ਕਾਰਵਾਈ ਹੋਵੇਗੀ, ਖਾਸ ਕਰਕੇ ਉਹ ਤਿੰਨ ਇੰਸਪੈਕਟਰ ਜਿਨ੍ਹਾਂ ਨੂੰ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਡੇ ਕਰਮਚਾਰੀ ਨਾਨਕ ਐਸਐਸਪੀ ਹੋਣੀਂ ਬਚਾ ਰਹੇ ਸੀ, ਤੇ ਉਹਦੇ ਵਿੱਚ ਇਨਵੋਲਵਮੈਂਟ ਦੱਸੀ ਜਾ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਗ੍ਰਹਿ ਮੰਤਰਾਲਾ ਹੈ, ਲਾਅ ਐਂਡ ਆਰਡਰ ਦੀਆਂ ਧੱਜੀਆਂ ਕਿਵੇਂ ਉੱਡੀਆਂ ਨੇ ਕਿ ਇੱਕ ਸਿਵਲ ਅਫਸਰ ਤੇ ਉਹਨੂੰ ਉਹਦੇ ਨਾਲ ਕੁੱਟਮਾਰ ਕਰਨਾ। ਲੇਕਿਨ ਇੱਧਰ CBI ਦੇ ਕੋਲੇ ਮਾਮਲਾ ਪਹੁੰਚ ਗਿਆ ਹੈ। ਸੀਬੀ ਪਹਿਲਾਂ ਅੱਜ ਤੋਂ ਪੰਜ ਦਿਨ ਪਹਿਲਾਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਸਿੱਟ ਕੋਲੋਂ ਪੁੱਛਿਆ ਸੀ, ਚੰਡੀ ਸਿੱਟ ਅਤੇ ਚੰਡੀਗੜ੍ਹ ਦੀ ਪੁਲਿਸ ਕੋਲੋਂ ਪੁੱਛਿਆ ਕਿ ਤਿੰਨ ਸੌ ਸੱਤ ਦਾ ਪਰਚਾ ਸੀ ਵਿੱਚ, ਸੌਰੀ ਤਿੰਨ ਸੌ ਦੋ ਦਾ, ਤਿੰਨ ਸੌ ਸੱਤ ਦਾ ਉਹ ਧਾਰਾ ਕਿਉਂ ਖਤਮ ਕਰ ਦਿੱਤੀ ਗਈ? ਰੱਜ ਕੇ ਝਾੜ ਪਈ, ਲੇਕਿਨ ਵਾਰ-ਵਾਰ ਜਿਹੜੇ ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਲੜਕੇ ਵੱਲੋਂ ਮੰਗ ਕੀਤੀ ਗਈ, ਭਾਈ ਕਾਰਵਾਈ ਕਰਵਾਈ ਜਾਵੇ ਸੀਬੀਆਈ ਵੱਲੋਂ, ਅਸੀਂ ਸੀਬੀਆਈ ਦੀ ਜਾਂਚ ਮੰਗਦੇ ਹਾਂ। ਉਧਰ ਜਿਵੇਂ ਹੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਸੀਬੀਆਈ ਨੂੰ ਆਦੇਸ਼ ਦਿੱਤੇ ਕਿ ਕਰਨਲ ਪੁਸ਼ਪਿੰਦਰ ਬਾਠ ਅਤੇ ਉਹਨਾਂ ਦੇ ਲੜਕੇ ਤੇ ਹੋਈ ਕੁੱਟਮਾਰ ਦੀ ਪ੍ਰੋਪਰ ਜਾਣਕਾਰੀ ਅਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਤੇ ਉਹਨਾਂ ਨੇ ਕੁਝ ਹੀ ਦਿਨਾਂ ਦੇ ਵਿੱਚ ਸਾਰਾ ਮਾਮਲਾ ਸੁਲਝਾ ਲਿਆ ਹੈ, ਜਿਹਦੇ ਵਿੱਚ ਦੋਸ਼ੀ ਕੌਣ ਨੇ ਮੈਂ ਤੁਹਾਨੂੰ ਦੱਸ ਦੇਣਾ। ਦੋਸ਼ੀ ਉਹਦੇ ਵਿੱਚ ਨੇ, ਇਸ ਐਫ ਆਈ ਆਰ ਵਿੱਚ ਤਿੰਨ ਇੰਸਪੈਕਟਰਾਂ ਦੇ ਨਾਮ ਹਨ। ਪਹਿਲਾ ਇੰਸਪੈਕਟਰ ਹੈ ਰੋਣੀ ਸਿੰਘ, ਦੂਸਰਾ ਇੰਸਪੈਕਟਰ ਹੈ ਹਰਜਿੰਦਰ ਸਿੰਘ, ਤੀਸਰਾ ਇੰਸਪੈਕਟਰ ਹੈ ਹੈਪੀ ਬੋਪਾਰਾਏ, ਰਾਜਵੀਰ ਸਿੰਘ ਅਤੇ ਸੁਰਜੀਤ ਸਿੰਘ ਨਾਮ ਦੇ ਦਰਜ ਹਨ। ਯਾਨੀ ਕਿ ਤਿੰਨ ਇੰਸਪੈਕਟਰ ਤੇ ਦੋ ਸਬ ਇੰਸਪੈਕਟਰ, ਇਹਨਾਂ ਦੇ ਨਾਮ ਜਿਹੜੇ ਨੇ ਐਫ ਆਈ ਆਰ ਦੇ ਵਿੱਚ ਦਰਜ ਕਰ ਲਏ ਨੇ। ਤਿੰਨ ਸੌ ਦੋ ਵੀ ਲੱਗੇਗੀ, ਤਿੰਨ ਸੌ ਸੱਤ ਵੀ ਲੱਗੇਗੀ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਾਅਦੇ ਕਰਨਲ ਪੁਸ਼ਪਿੰਦਰ ਬਾਠ ਦੇ ਫੈਮਿਲੀ ਮੈਂਬਰਾਂ ਵਾਲੇ ਖੋਖਲੇ ਨਿਕਲੇ। ਇੱਧਰ ਸੀਬੀਆਈ ਨੇ ਵੱਡਾ ਐਕਸ਼ਨ ਕਰਦਿਆਂ ਕਰਨਲ ਪੁਸ਼ਪਿੰਦਰ ਬਾਠ, ਉਸ ਦੇ ਲੜਕੇ ਤੇ ਜਿਹੜੀ ਕੁੱਟਮਾਰ ਹੋਈ ਹੈ, ਉਸ ਦੇ ਐਫ ਆਈ ਆਰ ਦਰਜ ਜਿਹੜੀ ਹੈ ਇਹਨਾਂ ਤਿੰਨਾਂ ਇੰਸਪੈਕਟਰਾਂ ਤੇ ਕਰ ਲਈ ਹੈ। ਦੋ ਇਸ ਦੇ ਵਿੱਚ ਸਬ ਇੰਸਪੈਕਟਰ ਵੀ ਨੇ। ਯਾਨੀ ਕਿ ਸੀਬੀਆਈ ਨੇ ਆਪਣੇ ਡੰਗ ਤੇਜ਼ ਕਰ ਦਿੱਤੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰਾ ਇਹ ਮਾਮਲਾ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਧੰਨ।